ਬੇਘਰ ਹੋ ਗਿਆ ਸਰ ਘਰੋਂ। ਆਪਾਂ ਕਦੀ ਧੱਕੇ ਖਾਂਦੇ ਪਏ ਆ, ਕਦੀ ਕਿਤੇ, ਕਦੀ ਕਿਤੇ। ਹੁਣ ਦੇਖ ਲਓ ਤੁਸੀਂ, ਸਾਡੇ ਘਰ ਦੇ ਹਾਲਾਤ ਦੇਖ ਲਓ ਸਰ। ਅਸੀਂ ਬੜੀ ਮੁਸ਼ਕਲ ਨਾਲ ਅਸੀਂ ਘਰ ਬਣਾਇਆ ਸੀ, ਠੀਕ ਹੈ। ਪਰ ਜਦੋਂ ਹੀ ਆਪਾਂ ਅੰਦਰ ਆਉਂਦੇ ਹਾਂ, ਉਦੋਂ ਆਪਾਂ ਸਾਨੂੰ ਦਿਲ ਕਰਦਾ, ਸਾਡਾ ਰੋਣਾ ਆਉਂਦਾ ਸਾਨੂੰ ਦੇਖ ਦੇਖ ਕੇ ਕਿ ਬੜੀ ਮੁਸ਼ਕਲ ਨਾਲ ਅਸੀਂ ਘਰ ਬਣਾਇਆ ਸੀ।
ਬੜਾ ਮੁਸ਼ਕਲ ਹੋ ਜਾਂਦਾ ਇੱਕ ਮਜ਼ਦੂਰ ਬੰਦੇ ਲਈ ਐਡਾ ਘਰ ਪਾਉਣਾ।
ਮਹਾਰਾਜ, ਉਹਨੂੰ ਰੋਟੀ ਨਹੀਂ ਮਿਲੇਗੀ, ਸਾਨੂੰ ਰੋਟੀ ਕਿੰਨੇ ਦਿਨ ਹੋਏ ਖਾਧੀ ਜੀ? ਤੇ ਇਹ ਕੱਪੜੇ ਵੀ ਲੋਕਾਂ ਨੇ ਦਿੱਤੇ, ਸਾਡੇ ਤੇ ਕੱਪੜੇ ਵੀ ਬਰਬਾਦ ਹੋ ਗਏ ਦੇ ਵਿੱਚ।
ਸਾਡੇ ਸਿਰ ਤੇ 5-6 ਲੱਖ ਰੁਪਇਆ ਉਧਾਰ ਚੜ੍ਹੇ ਦਾ, ਠੀਕ ਹੈ ਸਰ। ਸਾਡੇ ਮੇਰੇ ਵਿਆਹ ਦੇ ਮੇਰੇ ਪਾਪਾ ਨੇ ਗਹਿਣੇ ਬਣਾਏ ਦੇ, ਉਹ ਵੀ ਰੁੜ ਗਏ ਸਾਰੇ, ਡਾਕੂਮੈਂਟ ਵੀ ਰੁੜ ਗਏ ਸਾਡੇ।
ਮਸਾਂ ਘਰ ਬਣਾਇਆ ਹੁੰਦਾ ਬੰਦੇ ਨੇ ਕਿੰਨੀਆਂ
ਬੜੀ ਮੁਸ਼ਕਲ ਨਾਲ ਸਰ, ਅਸੀਂ ਸਿਰ ਸਾਡੇ ਪੋਲੇ ਹੋ ਗਏ, ਖੁਦ ਆਪਾਂ ਸਾਰਾ ਕੰਮ ਕੀਤਾ ਸਰ, ਬਣਾਇਆ ਅਸੀਂ ਘਰ ਸਰ।
ਸਾਰੇ ਘਰ 'ਚ ਪਾਣੀ ਫਿਰ ਗਿਆ ਹੈ ਜੀ, ਸਾਰੇ ਘਰ 'ਚ ਮਿੱਟੀ ਆ ਗਈ।
ਹਾਂਜੀ ਹਾਂਜੀ ਸਰ, ਸਾਰੇ ਘਰ 'ਚ ਪਾਣੀ ਫਿਰ ਗਿਆ ਸਰ। ਬੈੱਡਾਂ ਦੇ ਉੱਤੇ ਪਾਣੀ ਸਰ ਭਰ ਗਿਆ ਦਾ ਪੂਰਾ, ਮੰਜਿਆਂ ਦੇ ਉੱਤੇ, ਕੰਬਲ ਬਿਸਤਰੇ ਸਾਡੇ ਸਾਰੇ ਸਾਰਾ ਖਰਾਬ ਹੋ ਗਿਆ ਸਰ। ਸਾਡੇ ਨਾ ਸਾਡੀ ਕੋਈ ਪੈਲੀ ਆ, ਨਾ ਸਾਡੀ ਕੋਈ ਜ਼ਮੀਨ ਆ। ਮੇਰੇ ਪਾਪਾ ਮਜ਼ਦੂਰੀ ਕਰਦੇ ਆ ਸਰ। ਸਾਨੂੰ ਛੇ ਜੀਅ ਅਸੀਂ ਖਾਣ ਵਾਲੇ, ਮੇਰੇ ਪਾਪਾ ਇਕੱਲੇ ਕਮਾਉਣ ਵਾਲੇ ਆ। ਬੇਘਰ ਹੋ ਗਿਆ ਸਰ ਘਰੋਂ। ਆਪਾਂ ਕਦੀ ਧੱਕੇ ਖਾਂਦੇ ਪਏ ਆ, ਕਦੀ ਕਿਤੇ, ਕਦੀ ਕਿਤੇ। ਬੜੀ ਮੁਸ਼ਕਲ ਅਸੀਂ ਆਪਣੀ ਜਾਨ ਬਚਾਈ ਹੈ। ਮੇਰੀ ਮੰਮਾ ਦਾ ਆਪਰੇਟ ਹੋਇਆ ਦਾ ਸਰ, ਠੀਕ ਹੈ। ਅਸੀਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ, ਜਾਨ ਬਚਾ ਕੇ ਅਸੀਂ ਗਏ ਹਾਂ, ਠੀਕ ਹੈ। ਇਸ ਟਾਈਮ ਤੇ ਸਾਨੂੰ ਸਰ ਨਾ ਤਾਂ ਕਿਸੇ ਨੇ ਕੋਈ ਤਰਪਾਲ ਦਿੱਤੀ ਹੈ ਸਰ, ਨਾ ਸਾਨੂੰ ਕੋਈ ਰਾਸ਼ਨ ਬਾਰੇ ਮਤਲਬ ਕਿ ਦੱਸਦਾ ਹੈ ਕਿ ਰਾਸ਼ਨ ਆਇਆ ਦਾ ਪਿੰਡ 'ਚ, ਰਾਸ਼ਨ ਲੈ ਲਓ ਆ ਕੇ।
ਪਾਣੀ ਨਹੀਂ ਮਿਲਦਾ ਪੀਣ ਨੂੰ, ਪਾਣੀ ਵੀ ਲੋਕੀ ਲੈ ਕੇ ਅੰਮ੍ਰਿਤਸਰੋਂ, ਗੁਰਦਾਸਪੁਰੋਂ ਲੈ ਕੇ ਆਉਂਦੇ ਆ ਲੋਕੀ ਪਾਣੀ ਪੀਣ ਵਾਸਤੇ।
ਅਸੀਂ ਇਸ ਵਕਤ ਪਠਾਨਕੋਟ ਦੇ ਵਿੱਚ ਹਾਂ, ਜਿੱਥੇ ਇੱਕ ਪਰਿਵਾਰ ਦਾ ਪੂਰਾ ਘਰ ਜਿਹੜਾ ਉਹ ਤਬਾਹ ਹੋ ਚੁੱਕਿਆ ਹੈ। ਘਰ ਦੇ ਵਿਚਲਾ ਸਮਾਨ ਵੀ ਖਤਮ ਹੋ ਚੁੱਕਿਆ। ਗੱਲਬਾਤ ਕਰਦੇ ਹਾਂ। ਇਹ ਕਦੋਂ ਹੋਇਆ ਜੀ?
ਹਾਂਜੀ ਸਰ, ਇਹ 25 ਨੂੰ ਹੋਇਆ ਸੀ ਜਦੋਂ ਫਲੱਡ ਆਇਆ ਨਾ, ਜਦੋਂ ਯਕਦਮ ਆਪਾਂ ਅੰਦਰ ਲੰਮੇ ਪਏ ਸੀ, 4:30 ਵਜੇ ਫਲੱਡ ਆ ਗਿਆ, ਠੀਕ ਹੈ।
ਅੱਛਾ, ਹਾਂਜੀ।
ਸਾਨੂੰ 10 ਮਿੰਟ ਦਾ ਫਰਕ ਪਿਆ ਜਦੋਂ ਆਪਾਂ ਮਤਲਬ ਕਿ ਆਪਣੇ ਘਰ ਤੋਂ ਬਾਹਰ ਨਿਕਲਿਆ, ਠੀਕ ਹੈ, ਤੇ ਨਾਲ ਹੀ ਪਾਣੀ ਆ ਗਿਆ, ਠੀਕ ਹੈ ਸਰ। ਤੇ ਆਪਾਂ ਗਏ ਆ, ਬੜੀ ਮੁਸ਼ਕਲ ਅਸੀਂ ਆਪਣੀ ਜਾਨ ਬਚਾਈ ਆ। ਮੇਰੀ ਮੰਮਾ ਦਾ ਆਪਰੇਟ ਹੋਇਆ ਦਾ ਸਰ, ਠੀਕ ਹੈ। ਅਸੀਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਆ, ਜਾਨ ਬਚਾ ਕੇ ਅਸੀਂ ਗਏ ਆ, ਠੀਕ ਹੈ। ਹੁਣ ਸਾਡਾ ਘਰ ਸਾਰਾ ਸਰ, ਅਸੀਂ ਨਵਾਂ ਘਰ ਬਣਾਇਆ ਸੀ, ਠੀਕ ਹੈ। ਸਾਡਾ 5-6 ਲੱਖ ਰੁਪਈਆ ਸਾਡਾ ਪੂਰੇ ਉਧਾਰ ਦੇਣ ਵਾਲਾ ਬਣੇ ਦਾ, ਠੀਕ ਹੈ। ਅਸੀਂ ਮੁੱਲ ਲੈ ਕੇ ਇੱਥੇ ਜਗ੍ਹਾ 65,000 ਰੁਪਈਆ ਅਸੀਂ ਸਰ ਮਰਲਾ ਜਗ੍ਹਾ ਲੈ ਕੇ ਨਾ ਅਸੀਂ ਘਰ ਬਣਾਇਆ ਨਵਾਂ, ਠੀਕ ਹੈ ਸਰ। ਸਾਡੇ ਸਿਰ ਤੇ 5-6 ਲੱਖ ਰੁਪਈਆ ਉਧਾਰ ਚੜ੍ਹੇ ਦਾ, ਠੀਕ ਹੈ ਸਰ। ਸਾਡੇ ਮੇਰੇ ਵਿਆਹ ਦੇ ਮੇਰੇ ਪਾਪਾ ਨੇ ਗਹਿਣੇ ਬਣਾਏ ਦੇ, ਉਹ ਵੀ ਰੁੜ ਗਏ ਸਾਰੇ, ਡਾਕੂਮੈਂਟ ਵੀ ਰੁੜ ਗਏ ਸਾਡੇ ਸਾਰੇ, ਠੀਕ ਹੈ ਸਰ। ਸਮਾਨ ਵੀ ਸਾਰਾ ਸਾਡਾ ਬੇਕਾਰ ਹੋ ਗਿਆ, ਸਾਰਾ ਰੁੜ ਗਿਆ, ਠੀਕ ਹੈ ਸਰ। ਇਸ ਟਾਈਮ ਤੇ ਸਾਨੂੰ ਸਰ ਨਾ ਤਾਂ ਕਿਸੇ ਨੇ ਕੋਈ ਤਰਪਾਲ ਦਿੱਤੀ ਹੈ ਸਰ, ਨਾ ਸਾਨੂੰ ਕੋਈ ਰਾਸ਼ਨ ਬਾਰੇ ਮਤਲਬ ਕਿ ਦੱਸਦਾ ਹੈ ਕਿ ਰਾਸ਼ਨ ਆਇਆ ਦਾ ਪਿੰਡ 'ਚ, ਰਾਸ਼ਨ ਲੈ ਲਓ ਆ ਕੇ। ਨਾ ਸਰ ਸਾਨੂੰ ਹੁਣ ਕੋਈ ਇੰਨੀ ਗੱਲ ਮਤਲਬ ਕਿ ਸਾਨੂੰ ਕਿਸੇ ਤੋਂ ਕੋਈ ਸਰ ਉਮੀਦ ਨਹੀਂ ਆ, ਠੀਕ ਹੈ ਸਰ। ਹੁਣ ਸਰਕਾਰ ਕਹਿ ਜੋ ਵੀ ਹੁਣ ਕਰ ਸਕਦੇ ਸਾਡਾ ਹੱਲ, ਸਰਕਾਰ ਕਰ ਸਕਦੀ ਹੈ ਸਾਡਾ ਹੱਲ, ਠੀਕ ਹੈ ਸਰ। ਸਾਡੇ ਨਾ ਸਾਡੀ ਕੋਈ ਪੈਲੀ ਆ, ਨਾ ਸਾਡੀ ਕੋਈ ਜ਼ਮੀਨ ਆ। ਮੇਰੇ ਪਾਪਾ ਮਜ਼ਦੂਰੀ ਕਰਦੇ ਆ ਸਰ। ਸਾਨੂੰ ਛੇ ਜੀਅ ਅਸੀਂ ਖਾਣ ਵਾਲੇ, ਮੇਰੇ ਪਾਪਾ ਇਕੱਲੇ ਕਮਾਉਣ ਵਾਲੇ ਆ, ਠੀਕ ਹੈ ਸਰ। ਇਸ ਮੌਕੇ ਅਸੀਂ ਬਹੁਤ ਮਤਲਬ ਕਿ ਬੇਕਾਰ ਹੋ ਗਿਆ ਸਰ ਘਰੋਂ। ਆਪਾਂ ਕਦੀ ਧੱਕੇ ਖਾਂਦੇ ਪਏ ਆ, ਕਦੀ ਕਿਤੇ, ਕਦੀ ਕਿਤੇ। ਹੁਣ ਦੇਖ ਲਓ ਤੁਸੀਂ, ਸਾਡੇ ਘਰ ਦੇ ਹਾਲਾਤ ਦੇਖ ਲਓ ਸਰ। ਅਸੀਂ ਬੜੀ ਮੁਸ਼ਕਲ ਨਾਲ ਅਸੀਂ ਘਰ ਬਣਾਇਆ ਸੀ, ਠੀਕ ਹੈ।
ਹੁਣ ਤੇ ਸਰ ਸਾਡੇ 'ਚ ਉਮੀਦ ਵੀ ਨਹੀਂ ਰਹੀ ਕਿ ਅਸੀਂ ਦੂਸਰਾ ਘਰ ਨਵਾਂ ਆਪੂ ਖੁਦ ਤਿਆਰ ਕਰ ਸਕਦੇ ਹਾਂ। ਨਹੀਂ ਸਾਡੇ ਕੋਲ ਪੈਸੇ ਹੈਗੇ ਆ ਸਰ, ਨਹੀਂ ਸਾਡਾ ਕੋਈ ਰਿਸ਼ਤੇਦਾਰ ਬਣੇ ਕਰਦਾ, ਨਾ ਸਾਡਾ ਕੋਈ ਕੋਈ ਹੋਰ ਬਣੇ ਕਰਦਾ ਸਰ। ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਨੀ ਹੈ ਸਰ।
ਸਾਰਾ ਸਮਾਨ ਰੁੜ ਗਿਆ?
ਹਾਂਜੀ ਸਰ, ਸਾਰਾ ਸਮਾਨ ਰੁੜ ਗਿਆ ਸਾਡਾ।
ਸਾਰਾ ਸਮਾਨ ਖਰਾਬ ਹੋ ਗਿਆ?
ਹਾਂਜੀ, ਸਾਰਾ ਬੇਕਾਰ ਹੋ ਗਿਆ ਸਾਰਾ ਸਮਾਨ ਸਾਡਾ ਸਰ।
ਇੱਕ ਪਤਾ ਤੁਹਾਨੂੰ ਪਿਆਂ ਤੋਂ ਹੀ ਆ ਗਿਆ, ਪਤਾ ਨਹੀਂ ਲੱਗਿਆ?
ਹਾਂਜੀ ਸਰ, ਜਦੋਂ ਸੂੰਕਰ ਪਈ ਆ ਨਾ ਯਕਦਮ, ਜਦੋਂ ਸਾਨੂੰ ਉਦੋਂ ਹੀ ਪਤਾ ਲੱਗਿਆ ਸਰ।
ਹਾਂ, ਕਿੰਨਾ ਕਿੰਨਾ ਪਾਣੀ ਆ ਗਿਆ ਸੀ ਭੈਣੇ?
ਪਾਣੀ ਸਰ ਸਾਡੇ ਅਸੀਂ ਪੂਰੇ ਮਤਲਬ ਕਿ ਲੱਕ ਲੱਕ ਜਿੰਨਾ ਪਾਣੀ ਆ ਗਿਆ ਸਾਡਾ ਪੂਰਾ। ਹਾਂਜੀ ਸਰ।
ਸਮਾਨ ਕੱਢਣ ਦਾ ਸਮਾਂ ਵੀ ਨਹੀਂ ਦਿੱਤਾ ਹੈ?
ਨਹੀਂ ਸਰ, ਸਾਨੂੰ ਕੋਈ ਮੌਕਾ ਹੀ ਨਹੀਂ ਮਿਲਿਆ ਸਾਨੂੰ ਸਮਾਨ ਕੱਢਣ ਦਾ। ਜੇ ਸਾਨੂੰ ਮੌਕਾ ਮਿਲਦਾ, ਅਸੀਂ ਚਲੋ ਮਾੜਾ ਮੋਟਾ ਆਪਣਾ ਸਮਾਨ ਕੱਢ ਲੈਂਦੇ ਬਾਹਰ। ਸਰ, ਸਾਨੂੰ ਸਮਾਨ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ।
ਮਸਾਂ ਘਰ ਬਣਾਇਆ ਹੁੰਦਾ ਬੰਦੇ ਨੇ ਕਿੰਨੀਆਂ
ਬੜੀ ਮੁਸ਼ਕਲ ਨਾਲ ਸਰ, ਅਸੀਂ ਸਿਰ ਸਾਡੇ ਪੋਲੇ ਹੋ ਗਏ, ਖੁਦ ਆਪਾਂ ਸਾਰਾ ਕੰਮ ਕੀਤਾ ਸਰ, ਬਣਾਇਆ ਅਸੀਂ ਘਰ ਸਰ। ਸਾਨੂੰ ਨਹੀਂ ਪਤਾ ਕਿ ਸਾਡੇ ਨਾਲ ਇੱਦਾਂ ਇੱਦਾਂ ਹੋਣਾ ਸਰ। ਜੇ ਸਾਨੂੰ ਪਤਾ ਹੁੰਦਾ ਤੇ ਆਪਾਂ ਕਿਉਂ ਦਰਿਆ ਦੇ ਕੰਢੇ ਘਰ ਬਣਾਉਂਦੇ ਸਰ। ਹਾਂਜੀ ਸਰ।
ਪਹਿਲਾਂ ਦਰਿਆ ਇੱਥੇ ਨਹੀਂ ਵਗਦਾ ਸੀ, ਪਹਿਲਾਂ ਦੂਰ ਵਗਦਾ ਸੀ।
ਨਹੀਂ ਸਰ, ਕਾਫੀ ਦੂਰ ਵਗਦਾ ਸੀ ਦਰਿਆ।
ਹਾਂ, ਇਹ ਜਦੋਂ ਆ ਗਿਆ ਉਦੋਂ ਹੀ ਪਤਾ ਲੱਗਿਆ ਵੀ ਇੱਧਰ ਆ ਗਿਆ।
ਹਾਂਜੀ। ਹਾਂਜੀ ਸਰ। ਹਾਂਜੀ ਹਾਂਜੀ ਸਰ, ਸਾਰਾ ਸਮਾਨ ਦੇਖ ਲਓ ਤੁਸੀਂ ਅੰਦਰ ਜਾ ਕੇ, ਸਾਰਾ ਸਮਾਨ ਸਰ ਸਾਡਾ ਖਤਮ ਹੋ ਗਿਆ।
ਸਾਰਾ ਅੰਦਰੋਂ ਸਾਰਾ ਸਮਾਨ ਖਤਮ ਹੋ ਗਿਆ।
ਪੂਰੀਆਂ ਕੰਧਾਂ ਸਾਡੀਆਂ ਡਿੱਗਦੀਆਂ ਪਈਆਂ ਸਰ, ਦੇਖ ਲਓ ਸਾਰਾ ਪੂਰਾ ਦਰੇੜਾਂ ਆ ਗਈਆਂ ਕੰਧਿਆਂ ਨੂੰ ਸਾਡੀਆਂ ਨੂੰ। ਸਾਰਾ ਸਮਾਨ ਸਾਡਾ ਬੇਘਰ ਹੋ ਗਿਆ, ਦੇਖ ਲਓ ਸਰ ਸਾਡਾ। ਹੁਣ ਸਰ ਅਸੀਂ ਸਮਾਨ ਵੀ ਨਹੀਂ ਲੈ ਸਕਦੇ, ਨਾ ਅਸੀਂ ਘਰ ਬਣਾ ਸਕਦੇ ਹਾਂ। ਸਰਕਾਰ ਹੀ ਕਰ ਸਕਦੀ ਹੈ ਸਾਡਾ ਜੋ ਹੱਲ ਕਰ ਸਕਦੀ ਹੈ ਸਰ।
ਸਰਕਾਰ ਹੀ ਕਰ ਸਕਦੀ ਹੈ, ਪਰ ਕੋਈ ਆਇਆ ਕੋਈ ਹਜੇ ਤੱਕ ਗੱਲ ਸੁਣ ਕੇ?
ਹਾਂਜੀ ਸਰ। ਹਾਂਜੀ ਸਰ, ਮੰਤਰੀ ਸਾਹਿਬ ਆਏ ਇੱਥੇ ਆਏ।
ਕੀ ਆਂਦੇ?
ਮੰਤਰੀ ਸਾਹਿਬ ਕਹਿੰਦੇ ਵੇ ਕਿ ਅਸੀਂ ਤੁਹਾਨੂੰ ਘਰ ਬਣਾ ਕੇ ਦਾਂਗੇ, ਨਵਾਂ ਘਰ ਬਣਾ ਕੇ ਦਾਂਗੇ ਬੇਟਾ, ਟੈਨਸ਼ਨ ਨਹੀਂ ਲਿਓ ਤੁਸੀਂ। ਹਾਂਜੀ ਸਰ।
ਤੁਹਾਡੇ ਪਿਤਾ ਜੀ ਹੈਗੇ?
ਹਾਂਜੀ ਸਰ, ਮੇਰੇ ਜਿਵੇਂ ਪਿਤਾ ਜੀ ਆ ਸਰ।
ਠੀਕ।
ਹਾਂਜੀ।
ਆਪ ਸੁੱਤੇ ਪਏ ਸੀ ਜਦੋਂ ਆਇਆ ਜੀ ਇਹ?
ਹਾਂਜੀ, ਸੁੱਤੇ ਆ ਜੀ।
ਪਤਾ ਨਹੀਂ ਲੱਗਿਆ ਹੈ?
ਹਾਂਜੀ, 4 ਵਜੇ ਸਵੇਰੇ ਪਾਣੀ ਆਇਆ ਜੀ।
4 ਵਜੇ ਆਇਆ।
ਪਾਣੀ ਆਇਆ 4 ਵਜੇ। ਇੱਥੇ ਮੇਰਾ ਮੁੰਡਾ ਵੱਡਾ ਸੁੱਤਾ ਸੀ, ਇਹ ਬੜੇ ਜ਼ੋਰ ਨਾਲ ਕੱਢ ਕੇ ਖੜ੍ਹਿਆ। 3:30 ਵਜੇ ਕੱਢਿਆ ਇਹਨੂੰ, 4 ਵਜੇ ਪਾਣੀ ਆ ਗਿਆ।
4 ਵਜੇ ਪਾਣੀ।
ਪਾਣੀ ਆ।
ਸਮਾਨ ਚੱਕਣ ਦਾ ਵੀ ਟਾਈਮ ਨਹੀਂ ਦਿੱਤਾ ਹੈ?
ਨਹੀਂ ਦਿੱਤਾ ਜੀ।
ਬੜਾ ਮੁਸ਼ਕਲ ਹੋ ਜਾਂਦਾ ਇੱਕ ਮਜ਼ਦੂਰ ਬੰਦੇ ਲਈ ਐਡਾ ਘਰ ਪਾਉਣਾ।
ਮਹਾਰਾਜ, ਉਹਨੂੰ ਰੋਟੀ ਨਹੀਂ ਮਿਲੇਗੀ ਸਾਨੂੰ ਰੋਟੀ ਕਿੰਨੇ ਦਿਨ ਹੋਏ ਖਾਧੀ ਜੀ? ਤੇ ਮੰਤਰੀ ਸਾਹਿਬ ਦੇਣ ਡੇ ਸਕੂਲ 'ਚ ਰੋਟੀ, ਰੋਡ ਜੈਮਲ ਸਿੰਘ। ਇੱਥੇ ਸਾਨੂੰ ਕਿਸੇ ਨੇ ਰੋਟੀ ਨਹੀਂ ਦਿੱਤੀ।
ਰੋਟੀ ਵੀ ਨਹੀਂ ਮਿਲੀ ਹੈ? ਘਰ ਵੀ ਗਿਆ,
ਇੱਥੇ ਘਰ ਵੀ ਗਿਆ, ਬਰਬਾਦ ਹੋ ਗਏ ਜੀ ਅਸੀਂ।
ਬੜੀਆਂ ਉਮੀਦਾਂ ਨਾਲ ਬਣਦਾ ਘਰ, ਕਿਹੜਾ ਸੌਖਾ ਬਣਦਾ।
ਸੌਖਾ ਬੰਦਾ ਜੀ, ਬਹੁਤ ਬਹੁਤ ਬੁਰਾ ਹਾਲ ਆ ਜੀ। ਪਾਣੀ ਨਹੀਂ ਮਿਲਦਾ ਪੀਣ ਨੂੰ, ਪਾਣੀ ਵੀ ਲੋਕੀ ਲੈ ਕੇ ਅੰਮ੍ਰਿਤਸਰੋਂ, ਗੁਰਦਾਸਪੁਰੋਂ ਲੈ ਕੇ ਆਉਂਦੇ ਆ ਲੋਕੀ ਪਾਣੀ ਪੀਣ ਵਾਸਤੇ।
ਉਹ ਸਭ ਕੁਝ ਹੀ ਤਬਾਹ ਕਰਤਾ ਹੈ।
ਤਬਾਹ ਕਰਤਾ ਜੀ। ਇਹ ਕੱਪੜੇ ਵੀ ਲੋਕਾਂ ਨੇ ਦਿੱਤੇ ਸਾਡੇ, ਤੇ ਕੱਪੜੇ ਵੀ ਬਰਬਾਦ ਹੋ ਗਏ ਦੇ ਵਿੱਚ।
ਕੱਪੜੇ ਵਿੱਚ ਗਏ ਹੈ?
ਕੱਪੜੇ ਵੀ ਪਾਉਣ ਨੂੰ ਹੈ ਨਹੀਂ ਸਾਡੇ ਕੋਲ ਤੇ, ਬਹੁਤ ਨੁਕਸਾਨ ਹੈ ਜੀ। ਹਾਂ, ਇਹ ਤਾਂ ਕਹਿੰਦੇ ਆ ਵੀ ਸਰਕਾਰ ਇਹ ਆ ਵੀ ਚਲੋ ਸਾਨੂੰ ਕਿਤੇ ਬਹਿਣ ਜੋਗੀ ਜਗ੍ਹਾ ਦੇ ਦੇ, ਬਣਾ ਦੇ ਸਾਨੂੰ ਕਿਤੇ। ਹਾਂ, ਬਹੁਤ ਮਿਹਨਤ ਵਾਲੀ ਗੱਲ ਹੈ।
ਆ ਜਗ੍ਹਾ ਮੁੱਲ ਲੈ ਕੇ ਘਰ ਪਾਇਆ ਸੀ ਤੇ ਫਿਰ?
ਹਾਂਜੀ, ਮੁੱਲ ਲਿਆ ਜੀ, ਇਹ 65,000 ਰੁਪਇਆ ਮਰਲਾ ਲਈ ਜਗ੍ਹਾ।
ਠੀਕ ਹੈ।
ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ, ਮੈਂ ਅੰਦਰ ਵੀ ਦਿਖਾ ਦਿਆਂ ਕਿ ਇਹਨਾਂ ਦੇ ਸਾਰੇ ਘਰ ਦੇ ਵਿੱਚ ਪਾਣੀ ਦੇ ਨਾਲ ਅੰਦਰ ਮਿੱਟੀ, ਗਾਰਾ, ਬੁਰਾ ਹਾਲ। ਜਿਹੜਾ ਘਰ ਮਸਾਂ ਇੱਕ ਗਰੀਬ ਬੰਦਾ ਬਣਾਉਂਦਾ ਤੇ ਉਹਦੇ ਹਾਲ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਘਰ ਦੇ ਵਿੱਚ, ਸਾਰੇ ਘਰ 'ਚ ਪਾਣੀ ਫਿਰ ਗਿਆ ਹੈ ਜੀ, ਸਾਰੇ ਘਰ 'ਚ ਮਿੱਟੀ ਆ ਗਈ।
ਹਾਂਜੀ ਸਰ, ਸਾਰੇ ਘਰ 'ਚ ਪਾਣੀ ਫਿਰ ਗਿਆ ਸਰ। ਬੈੱਡਾਂ ਦੇ ਉੱਤੇ ਪਾਣੀ ਸਰ ਭਰ ਗਿਆ ਦਾ ਪੂਰਾ, ਮੰਜਿਆਂ ਦੇ ਉੱਤੇ, ਕੰਬਲ ਬਿਸਤਰੇ ਸਾਡੇ ਸਾਰੇ ਸਾਰਾ ਖਰਾਬ ਹੋ ਗਿਆ ਸਰ।
ਝੱਲਿਆ ਨਹੀਂ ਜਾਂਦਾ ਜਦੋਂ ਇਹ ਚੀਜ਼ਾਂ ਦੇਖਦੇ ਹੋ ਦੁੱਖ।
ਸਰ, ਜਦੋਂ ਹੀ ਆਪਾਂ ਅੰਦਰ ਆਉਂਦੇ ਹਾਂ, ਉਦੋਂ ਆਪਾਂ ਸਾਨੂੰ ਦਿਲ ਕਰਦਾ, ਸਾਡਾ ਰੋਣਾ ਆਉਂਦਾ ਸਾਨੂੰ ਦੇਖ ਦੇਖ ਕੇ ਕਿ ਬੜੀ ਮੁਸ਼ਕਲ ਨਾਲ ਅਸੀਂ ਘਰ ਬਣਾਇਆ ਸੀ। ਸਰ, ਉਦੋਂ ਬਹੁਤ ਗਰਮੀਆਂ ਸੀ ਜਦੋਂ ਆਪਾਂ ਘਰ ਦਾ ਕੰਮ ਲਾਇਆ ਦਾ ਸੀ। ਸਰ, ਤੰਬੂ ਲਾ ਕੇ ਅਸੀਂ ਇੱਥੇ ਟੈਂਟ ਲਾ ਕੇ ਨਾ ਅਸੀਂ ਪੂਰੀ ਭੰਗ ਸੀ ਇੱਥੇ ਬੜੀ ਚੜੀ ਦੀ, ਜਦੋਂ ਆਪਾਂ ਘਰ ਮਤਲਬ ਕਿ ਰੋਟੀ ਖਾਂਦੇ ਸੀ, ਬਣਾਉਂਦੇ ਸੀ ਸਰ। ਹੈਂ, ਪੈਲੀ 'ਚ ਕਿਸੇ ਦੇ ਟੈਂਟ ਲਗਾਇਆ ਦਾ ਸੀ ਅਸੀਂ, ਤਾਂ ਤੰਬੂ ਲਾ ਕੇ ਫਿਰ ਆਪਾਂ ਆਪਣਾ ਘਰ ਬਣਾਇਆ, ਘਰ ਤਿਆਰ ਕੀਤਾ ਸਰ। ਸਾਨੂੰ ਇੱਥੇ ਰਹਿਣ ਦਾ ਮਤਲਬ ਕਿ ਮੌਕਾ ਹੀ ਨਹੀਂ ਮਿਲਿਆ ਸਰ ਸਾਨੂੰ ਇੱਥੇ ਰਹਿਣ ਦਾ।
ਜਦੋਂ ਰਹਿਣਾ ਸੀ ਉਦੋਂ ਨੂੰ ਹੜ੍ਹ ਆ ਗਏ।
ਹਾਂਜੀ ਹਾਂਜੀ ਸਰ।